ਸਾਰੇ ਗਾਡਰ ਦੇ ਤੇ ਵਿੰਗੇ ਕੀਤੇ ਪਏ ਆ ਸੇਕ ਦੇ ਨਾਲ ਹਨਾ ਜਮਾਂ ਹੀ। ਉਹ ਰਹਿ ਗਿਆ ਸਾਡਾ ਪਿੰਡ ਉਧਰ, ਉਹ ਸਾਰੀ ਸੜਕ ਤੋਂ ਦੀਂਹਦਾ ਸੀਗਾ ਇੱਥੋਂ ਦੀ ਭਾਂਬੜ ਮੱਚਦੇ। ਆਹ ਦੇਖ ਲਓ ਤੁਸੀਂ ਆਪਣੀ ਜਾਮਣ ਆਹ ਦਿਖਾਈ ਲੈ, ਇਹਨੂੰ ਵੀ ਬੂਰ ਪਿਆ ਸੀਗਾ, ਦੇਖ ਲਓ ਆਹ ਸਾਰੀ ਹੁਣ ਇਹ ਵੀ ਤਾਂ ਤੱਕ ਮੱਚ ਗਈ ਤੇ ਉਹ ਕਿੱਥੇ ਤੱਕ ਗਿਆ ਹੋਇਆ ਨਾ ਸੇਕ ਘੱਟੋ ਘੱਟ। ਬਾਕੀ ਆਇਆ ਕਹਿੰਦੇ ਹੁੰਦੇ ਆ ਨਾ ਵੀ ਜਿੱਥੇ ਪ੍ਰਮਾਤਮਾ ਰੱਖੇ ਉੱਥੇ ਖੁਸ਼ੀ-ਖੁਸ਼ੀ ਰਹਿਣਾ ਚਾਹੀਦਾ, ਵੀ ਬਹੁਤੀ ਟੈਨਸ਼ਨ ਲੈਣ ਦੇ ਨਾਲ ਵੀ ਕੁਝ ਨਹੀਂ ਹੁੰਦਾ। ਅਸੀਂ ਤਾਂ ਹਮੇਸ਼ਾ ਰੱਬ ਦੇ ਭਾਣੇ ਦੇ ਵਿੱਚ ਰਹੀਦਾ ਤੇ ਰੱਬ ਨੇ ਵੀ ਹੁਣ ਤੱਕ ਮਿੱਤਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਿਆ ਹੋਇਆ। ਤੁਹਾਨੂੰ ਮੈਂ ਅੰਦਰੋਂ ਦਿਖਾਉਣਾ, ਆਹ ਦੇਖੋ ਤੁਸੀਂ ਵੀ ਮਤਲਬ ਇੰਨੇ ਅੱਗ ਦੇ ਭਾਂਬੜ ਸੀ। ਆ ਗਾਡਰ ਦੇਖੋ, ਸਾਰੇ ਗਾਡਰ ਦੇ ਤੇ ਵਿੰਗੇ ਕੀਤੇ ਪਏ ਆ ਸੇਕ ਦੇ ਨਾਲ ਹਨਾ ਜਮਾਂ ਹੀ। ਆ ਪਿੱਛੇ ਵੀ ਆਹ ਦੇਖ ਲਓ, ਇੰਨਾ ਮਜ਼ਬੂਤ ਲੋਹਾ ਹੁੰਦਾ ਇਹ, ਦੇਖ ਲਓ ਤਾਂ ਵੀ ਅੱਗ ਇੰਨੀ ਸੀਗੀ। ਸਾਰੇ ਗਾਡਰ ਦੇਖ ਲਓ ਤੁਸੀਂ ਇੱਧਰ ਕੀ ਹਾਲ ਕੀਤਾ ਹੋਇਆ ਗਾਡਰਾਂ ਦਾ। ਆਹ ਦੇਖੋ ਥੱਲੇ ਹਜੇ ਤੱਕ ਵੀ ਆਹ ਧੂੰਆਂ ਨਿਕਲੀ ਜਾਂਦਾ, ਧੁਖੀ ਜਾਂਦੀ ਆ ਸਾਰੀ ਤੂੜੀ, ਮਤਲਬ ਅੱਗ ਇੰਨੀ ਜ਼ਿਆਦਾ ਸੀਗੀ। ਆਹ ਹੁਣ 10 ਟਰਾਲੀਆਂ ਸੀਗੀਆਂ ਤੂੜੀ ਦੀਆਂ ਸਾਰੀਆਂ, ਤੇ ਸਾਰੀ ਤੂੜੀ ਹੁਣ ਜਿੰਨਾ ਟਾਈਮ ਆ ਤੂੜੀ ਸਾਰੀ ਬਾਹਰ ਨਹੀਂ ਕੱਢਦੇ ਉਨਾ ਟਾਈਮ ਕੋਈ ਹੱਲ ਨਹੀਂ ਹੋਣਾ। ਉਹਦੇ ਜਿਹੜੀ ਉਧਰ ਪੈਪ ਸੀ ਉਹਦਾ ਵੀ ਹਾਲ ਦੇਖ ਲਓ ਲੈ, ਆਹ ਦੇ ਸਾਰੀ ਛੱਤ ਡਿੱਗ ਪਈ ਸੇਕ ਦੇ ਨਾਲ, ਅੱਗ ਨਾਲ। ਤੇ ਸਾਰੇ ਆ ਗਾਡਰਾਂ ਦਾ ਹਾਲ ਦੇਖੋ ਤੁਸੀਂ, ਗਾਡਰਾਂ ਨੂੰ ਦੇਖ ਕੇ ਅੰਦਾਜ਼ਾ ਲਾ ਲਓ ਵੀ ਕਿੰਨੀ ਜ਼ਿਆਦਾ ਅੱਗ ਹੋਣੀ ਆ ਹਨਾ ਇਹ। ਤੇ ਮੈਂ ਨਾ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਚਲੋ ਅੱਗ ਜਿਵੇਂ ਮਰਜ਼ੀ ਲੱਗ ਗਈ, 10 ਟਰਾਲੀਆਂ ਸੀਗੀਆਂ ਆਪਣੀਆਂ ਤੂੜੀ ਦੀਆਂ ਹਨਾ ਜਿਹੜੀਆਂ ਉਹ ਚਲੋ ਅੱਗ ਦੇ ਕਰਕੇ ਮੱਚ ਗਈਆਂ। ਹੁਣ ਜਿਹੜੇ ਬੰਦੇ ਨੇ ਆਪਦੇ ਕਰਚਿਆਂ ਨੂੰ ਅੱਗ ਲਾਈ ਸੀ, ਚਲੋ ਅਣਗਹਿਲੀ ਨਾਲ ਆਪਾਂ ਕਹਿ ਸਕਦੇ ਹਾਂ ਵੀ ਹਨਾ ਹਵਾ ਦੇ ਨਾਲ ਜਿਹੜੀ ਅੱਗ ਆ ਇੱਧਰ ਨੂੰ ਲੱਗ ਗਈ। ਹੁਣ ਅੱਗ ਦਾ ਹੁਣ ਕੀ ਪਤਾ ਯਾਰ, ਜਿੱਧਰ ਨੂੰ ਹਵਾ ਉੱਧਰ ਨੂੰ ਲੱਗ ਜਾਂਦੀ ਆ ਹਨਾ। ਤੇ ਤੁਸੀਂ ਦੇਖੋ ਵੀ ਉਹ ਬੰਦੇ ਨੇ ਆਪਣੇ ਪਿੰਡ ਦੇ ਨੇ ਨਾਲ ਦੀ ਨਾਲ ਕਹਿਤਾ ਵੀ, ਕਹਿੰਦਾ ਵੀ ਚਲੋ ਕੋਈ ਗੱਲ ਨਹੀਂ ਹੈਗੀ, ਵੀ ਜਿਹੜਾ ਤੁਹਾਡਾ ਨੁਕਸਾਨ ਹੋਇਆ ਗਾ, ਕਹਿੰਦਾ ਵੀ ਆਪਾਂ ਖੜ੍ਹੇ ਹਾਂ ਤੁਹਾਡੇ ਨਾਲ। ਤੇ ਗੱਲ ਆਏ ਆ ਵੀ ਆਪਣੇ ਪਿੰਡ ਦੇ ਬੰਦੇ ਆ ਵੀ ਉਹ ਵੀ ਵਧੀਆ ਨੇ ਸਾਰੇ, ਵੀ ਇੱਕ ਦੂਜੇ ਨੂੰ ਐਂ ਸਮਝਦੇ ਆ, ਆਪਾਂ ਨੂੰ ਕਹਿਣ ਦੀ ਵੀ ਲੋੜ ਨਹੀਂ ਪਈ। ਤੇ ਬੰਦਿਆਂ ਨੇ ਆਪ ਹੀ ਕਹਿਤਾ ਵੀ ਕਹਿੰਦੇ ਚੱਲ ਵੀ ਜਿਹੜਾ ਤੂੜੀ ਦਾ ਨੁਕਸਾਨ ਹੋਇਆ ਗਾ, ਵੀ 10 ਟਰਾਲੀਆਂ ਸੀਗੀਆਂ ਆਪਣੀਆਂ ਤੂੜੀ ਦੀਆਂ ਜਿਹੜੀਆਂ ਮੱਚ ਗਈਆਂ ਸੀ, ਉਹ ਕਹਿੰਦੇ ਵੀ ਕੋਈ ਗੱਲ ਨਹੀਂ ਵੀ ਤੂੜੀ ਆਪਾਂ ਤੁਹਾਡੇ ਸੁੱਟ ਦਾਂਗੇ ਕਹਿੰਦੇ। ਤੇ ਇੱਥੇ ਹੁਣ ਤੁਹਾਨੂੰ ਪਤਾ ਹੈਗਾ ਛੱਤ ਢਹਿ ਗਈ ਹੈ ਨਾ ਆਪਣੀ, ਜਿੱਥੇ ਆਪਾਂ ਆਹ ਤੂੜੀ ਸਾਂਭੀ ਹੋਈ ਸੀਗੀ। ਤੇ ਪਿੰਡ ਦੇ ਵਿੱਚੋਂ ਵੀ ਬਹੁਤ ਘਰਾਂ ਨੇ ਸਾਨੂੰ ਖੁਦ ਹੀ ਕਹਿਤਾ, ਕਹਿੰਦੇ ਵੀ ਸਾਡੇ ਘਰੇ ਤੁਸੀਂ ਭਾਈ ਤੂੜੀ ਆਪਦੀ ਵੀ ਸੱਟ ਲਓ, ਸਾਡੇ ਘਰੇ ਪਾ ਲਿਓ ਤੂੜੀ ਹਨਾ, ਕੋਈ ਗੱਲ ਨਹੀਂ ਹੈਗੀ। ਕਹਿੰਦੇ ਵੀ ਜਿੰਨਾ ਟਾਈਮ ਉੱਥੇ ਛੱਤ ਨਹੀਂ ਪੈਂਦੀ, ਵੀ ਨੁਕਸਾਨ ਤਾਂ ਹੁਣ ਹੋਇਆ ਹੀ ਆ, ਹੁਣ ਇੱਥੇ ਕੀ ਕਰ ਸਕਦੇ ਆ। ਤੇ ਇੱਕ ਗੱਲ ਹੋਰ ਮੈਂ ਹੁਣ ਦੱਸਦਾ, ਚਲੋ ਆਪਣਾ ਹੁਣ YouTube channel ਹੈਗਾ ਹੈ ਸੈਂਟੀ, ਸੋਸ਼ਲ ਮੀਡੀਆ ਹੈਗਾ ਆਪਣਾ, ਚਲੋ ਆਪਾਂ ਤਾਂ ਹੁਣ ਇੱਕ ਵੀਡੀਓ ਪਾਤੀ, ਜੇ ਕੋਈ ਹੋਰ ਹੁੰਦਾ ਨਾ ਇੱਥੇ 7 ਮਹੀਨੇ ਦਾ ਉਹਨਾਂ ਨੇ ਮੁੱਦਾ ਹੀ ਨਹੀਂ ਛੱਡਣਾ ਸੀ। ਸਾਡਾ ਐਂ ਹੋ ਗਿਆ ਜੀ, ਆਏ ਮਰ ਗਏ, ਆਹ ਹੋ ਗਿਆ, ਫਲਾਨਾ ਹੋ ਗਿਆ, ਐਂ ਨਹੀਂ ਪਤਾ। ਹੁਣ ਚਲੋ ਸਾਡੇ ਤਾਂ ਹੁਣ ਜਿਹੜੇ ਸੱਜਣ ਤੋਂ ਅੱਗ ਲੱਗੀ ਆ, ਚੱਲ ਸਾਡੇ ਆਪ ਦੇ ਹੀ ਆ। ਜੇ ਕੋਈ ਹੋਰ ਹੁੰਦਾ ਸਾਲਾ ਸੋਸ਼ਲ ਮੀਡੀਆ ਵਾਲਾ, ਪਹਿਲਾਂ ਤਾਂ ਉਹਨੇ ਤੁਸੀਂ ਲਾ ਲਓ ਹਿਸਾਬ ਵੀ 3 ਮਹੀਨੇ ਤਾਂ ਉਹਨੇ ਉਹ ਬੰਦੇ ਨੂੰ ਭੰਡਣਾ ਸੀ, ਫਿਰ ਚੌਥੇ ਮਹੀਨੇ ਉਹ ਬੰਦੇ ਨੂੰ ਨਾਲ ਖੜਾ ਖੜਾ ਕੇ ਕਿਵੇਂ ਅੱਗ ਲੱਗੀ, ਕੀ ਹੋ ਗਿਆ, ਕੀ ਨਹੀਂ ਹੋਇਆ, ਫਿਰ ਉਹ ਵੀਡੀਓ ਪਾਉਣੀਆਂ ਸੀ, ਫਿਰ ਤੂੜੀ ਦੀ ਅੱਡ ਪਾਉਣੀ ਸੀ, ਗਾਡਰਾਂ ਦੀ ਅੱਡ ਪਾਉਣੀ ਸੀ, ਫਲਾਨਾ ਧਮਕਾ ਕਰਕੇ ਇਥੋਂ ਘੱਟੋ ਘੱਟ ਨਾ ਇੱਥੋਂ ਹੀ ਉਹਨਾਂ ਨੇ ਤੁਸੀਂ ਲਾ ਲਓ ਹਿਸਾਬ ਵੀ 25-30 ਕੰਟੈਂਟ ਲੱਭ ਲੈਣੇ ਸੀ। ਮਤਲਬ ਕਈ ਬੰਦੇ ਇਹੋ ਜਿਹੇ ਵੀ ਹੁੰਦੇ ਆ, ਤੁਸੀਂ ਦੇਖ ਲਓ ਹਨਾ, ਵਿਊ ਦੀ ਖਾਤਰ ਵੀ ਪਤਾ ਨਹੀਂ ਕੀ ਉਹ ਕਰ ਦਿੰਦੇ ਆ। ਤੇ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਹੁਣ ਜਿਨ੍ਹਾਂ ਦੇ ਸੀਰੀ ਤੋਂ ਅੱਗ ਲੱਗੀ ਸੀਗੀ ਆ ਨਾਲ ਦੇ ਖੇਤ ਵਾਲੇ, ਤੇ ਉਹਨਾਂ ਦੇ ਘਰੇ ਜਾ ਕੇ ਨਾ ਕਿਸੇ ਨੇ ਕਹਿਤਾ, ਕਹਿੰਦੇ ਵੀ ਉਹਨਾਂ ਦੇ ਤਾਂ ਕਹਿੰਦੇ ਵੀ ਮੋਹਣੇ ਕੇ ਤਾਂ ਭਾਈ ਤੁਹਾਡੇ ਤੇ ਕਹਿੰਦੇ ਵੀ ਪਰਚਾ ਕਰਾਉਣਗੇ, FIR ਕਰਾਉਣਗੇ। ਉਹ ਵਿਚਾਰਾ ਸਾਡੇ ਘਰੇ ਆ ਗਿਆ, ਉਹ ਕਹਿੰਦਾ ਵੀ ਐਂ ਕਰਕੇ ਵੀ FIR ਨਾ ਕਰਾਓ। ਹੁਣ ਅਸੀਂ ਤਾਂ ਕੀ ਕਰਨਾ ਸੀਗਾ, ਹੁਣ ਵਿੱਚ ਕਈ ਲੋਕ ਹੁੰਦੇ ਆ ਗੱਲਾਂ ਕਹਿਣ ਵਾਲੇ, ਤੇ ਫੇਰ ਉਹਨੂੰ ਗੱਲ ਕਹੀ ਵੀ ਅਸੀਂ ਕਾਹਨੂੰ ਕਰਾਉਣਾ ਯਾਰ, ਦੱਸ ਹੁਣ ਜਿਹੜਾ ਕੁਝ ਹੋ ਗਿਆ ਹੋ ਗਿਆ, ਇਹ ਤਾਂ ਹੁਣ ਰੱਬ ਦੇ ਰੰਗ ਆ, ਹਵਾ ਦਾ ਹੁਣ ਹਵਾ ਚੱਲੀ ਜਾਂਦੀ ਆ ਇੱਥੇ। ਕੱਲ੍ਹ ਨੂੰ ਮੰਨ ਲਓ ਵੀ ਅਸੀਂ ਕਰਚਿਆਂ ਨੂੰ ਅੱਗ ਲਾਈ ਆ, ਜੇ ਹਵਾ ਹੁਣ ਇੱਧਰ ਨੂੰ ਲੰਘ ਗਈ, ਹੁਣ ਹਵਾ ਨੂੰ ਕਿਹੜਾ ਫੜ ਕੇ ਰੋਕ ਲਾਂਗੇ ਆਪਾਂ। ਅਸੀਂ ਕਿਹਾ ਤੇਰਾ ਤਾਂ ਕੋਈ ਕਸੂਰ ਨਹੀਂ, ਇਹ ਤਾਂ ਐਵੇਂ ਨਾ ਵੀ ਉਹੀ ਤੈਨੂੰ ਕਿਸੇ ਨੇ ਕਹਿਤਾ ਹੋਣਾ ਵੀ ਆਪਾਂ ਨਹੀਂ ਇਹੋ ਜਿਹਾ ਪਾਪ ਖੱਟਣਾ, ਇਹੋ ਜਿਹਾ ਕੁਛ ਕਰਕੇ। ਇਹ ਤਾਂ ਚਲੋ ਰੱਬ ਦੇ ਰੰਗ ਹੁੰਦੇ ਆ ਯਾਰ, ਹੁਣ ਜਿੱਥੇ ਰੱਬ ਨੇ ਰੱਖਣਾ ਉੱਥੇ ਰਹਿਣਾ ਪੈਂਦਾ ਗਾ। ਹੁਣ ਕੀ ਪਤਾ ਸਾਡਾ ਅੱਗੇ ਵੱਡਾ ਨੁਕਸਾਨ ਹੋਣਾ ਹੁੰਦਾ ਕੋਈ, ਠੀਕ ਆ, ਛੋਟੇ ਦੇ ਵਿੱਚ ਸਰ ਗਿਆ ਆਪਣਾ। ਇਹ ਤਾਂ ਹੁਣ ਪਰਮਾਤਮਾ ਦਾ ਭਾਣਾ ਮੰਨਣਾ ਪੈਂਦਾ ਗਾ ਵੀ ਬਸ ਜਿਹੜਾ ਕੁਛ ਹੋ ਗਿਆ ਠੀਕ ਆ, ਵੀ ਰੱਬਾ ਬਸ ਤੂੰ ਜਿਹੜੀ ਰਜ਼ਾ ਦੇ ਵਿੱਚ ਰੱਖੇ ਅਸੀਂ ਤਾਂ ਉੱਥੇ ਹੀ ਰਹਿਣੇ ਆ। ਬਾਕੀ ਯਾਰ ਸਾਡਾ ਪਿੰਡ ਵਧੀਆ, ਨਾਲ ਦੇ ਸੱਜਣ, ਮੈਂ ਤਾਂ ਮੇਨ ਗੱਲ ਇਹ ਕਹਿਣਾ, ਆਹ ਦੇਖ ਲਓ ਤੁਸੀਂ ਆਪਣੀ ਜਾਮਣ ਆਹ ਦਿਖਾਈ ਲੈ, ਇਹਨੂੰ ਵੀ ਬੂਰ ਪਿਆ ਸੀਗਾ, ਦੇਖ ਲਓ ਆਹ ਸਾਰੀ ਹੁਣ ਇਹ ਵੀ ਤਾਂ ਤੱਕ ਮੱਚ ਗਈ ਤੇ ਉਹ ਕਿੱਥੇ ਤੱਕ ਗਿਆ ਹੋਇਆ ਨਾ ਸੇਕ, ਘੱਟੋ ਘੱਟ ਇੱਥੇ ਤੱਕ ਆਣਾ ਹਟੀ ਕਿ ਤਾਂ ਤੱਕ ਆ, ਆਹ ਦੇ ਇੱਥੇ ਤੱਕ ਦੇਖ ਲਓ, ਇੱਥੇ ਹੁਣ 7 ਫੁੱਟ ਤੱਕ ਤਾਂ ਸਾਰੀ ਜਾਮਣ ਨੂੰ ਥੱਲੋਂ ਐ ਸੇਕ ਪੈ ਗਿਆ, ਤਾਂ ਇਹਨੂੰ ਵੀ ਬੂਰ ਪਿਆ ਸੀ, ਇਹਨੂੰ ਵੀ ਹੁਣ ਲੱਗਣੀਆਂ ਸੀਗੀਆਂ ਜਾਮਣ।
ਹਾਂ, ਇੱਥੇ।
ਬਾਕੀ ਕੋਈ ਗੱਲ ਨਹੀਂ, ਤੇ ਜਿਹੜਾ ਕੁਝ ਹੋ ਗਿਆ ਠੀਕ ਆ। ਮੇਰਾ ਤਾਂ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਸੀ ਵੀ ਆਪਾਂ ਮਾੜਾ ਮੋਟਾ ਨਾਲ ਜਦੋਂ ਆਪਾਂ ਕਰਚਿਆਂ ਨੂੰ ਅੱਗ ਲਾਉਣੇ ਆ ਨਾ, ਵੀ ਉੱਥੇ ਕੋਲੇ ਆਪਾਂ ਨੂੰ ਖੜਨਾ ਚਾਹੀਦਾ। ਹੁਣ ਦੇਖੋ ਤੁਸੀਂ ਅੱਗ ਇੱਥੇ ਚਲੋ ਚੜ ਗਈ ਆਪਣੇ ਹਨਾ, ਜੇ ਬੰਦਾ ਕੋਲ ਖੜਾ ਹੁੰਦਾ, ਆਪਾਂ ਆਏ ਪਿੰਡ ਦੇ ਵਿੱਚ ਲੋਕਾਂ ਨੂੰ ਕਹਿ ਕੇ ਜਾਂ ਸਾਡੇ ਘਰੇ ਉਹ ਦੱਸ ਦਿੰਦਾ ਵੀ ਭਾਈ ਐਂ ਕਰਕੇ ਅੱਗ ਲੱਗੀ, ਨਾਲ ਦੀ ਨਾਲ ਆ ਕੇ ਹੱਲ 100 ਨਿਕਲ ਜਾਂਦੇ ਆ, ਬੰਦਾ ਆ ਕੇ ਬੁਝਾ ਦਿੰਦਾ। ਚਲੋ ਕੋਸ਼ਿਸ਼ ਕਰਦਾ ਗਾ, ਬਾਕੀ ਤਾਂ ਜੋ ਪਰਮਾਤਮਾ ਨੂੰ ਮਨਜ਼ੂਰ ਆ ਹੋਣਾ ਤਾਂ ਉਹੀ ਆ ਵੀ ਕੋਸ਼ਿਸ਼ ਬੰਦਾ ਕਰ ਲੈਂਦਾ, ਆ ਕੇ ਪਤਾ ਲੱਗ ਜਾਂਦਾ ਗਾ ਵੀ ਚਲੋ ਜ਼ਿਆਦਾ ਨੁਕਸਾਨ ਨਹੀਂ ਹੁੰਦਾ। ਹੁਣ ਤੁਸੀਂ ਦੇਖ ਲਓ, ਹੁਣ ਜਿੰਨਾ ਟਾਈਮ ਆ ਦਸੇ ਦੀਆਂ ਦਸੇ ਟਰਾਲੀਆਂ ਬਾਹਰ ਨਹੀਂ ਕੱਢਦੇ ਤੂੜੀ ਦੀਆਂ, ਉਨਾ ਚਿਰ ਇਹਨੇ ਧੁਖੀ ਜਾਣਾ। ਜਿਵੇਂ ਪਹਿਲਾਂ ਵੀ ਦਿਖਾਇਆ ਲੈ, ਉਧਰ ਵੀ ਤੂੜੀ ਪਈ ਆ ਹੁਣ।
ਉਹ ਆ ਜਿਹੜਾ ਥਾਂ ਆਪਣਾ, ਉੱਥੇ ਤੂੜੀ ਪਈ ਆ, ਨਾਲ ਦੇ ਕਮਰੇ 'ਚ ਆਪਣਾ ਉੱਥੇ ਪਾਥੀਆਂ ਨੇ ਪੱਥੀਆਂ ਹੋਈਆਂ, ਉਹ ਪਾਥੀਆਂ ਨਾਲ ਭਰਿਆ ਹੋਇਆ ਸਾਰਾ। ਹੁਣ ਤੁਸੀਂ ਦੇਖ ਲਓ, ਇੱਥੇ ਜੇ ਜਾ ਜਾਂਦੀ ਹੋ ਜਾਂਦੀ, ਇੱਥੋਂ ਅੱਗ ਉੱਧਰ ਵੀ ਚੜ੍ਹ ਸਕਦੀ ਸੀਗੀ, ਜਾ ਕੇ ਪਾਥੀਆਂ ਨੂੰ ਲੱਗ ਜਾਂਦੀ ਸਾਰੇ ਹੀ। ਇਹ ਤਾਂ ਚਲੋ ਉੱਡ ਜਾਣਾ ਸੀਗਾ, ਸਲੇਟਾਂ ਸਲੂਟਾਂ ਆਈਆਂ, ਉਹ ਵੀ ਨਹੀਂ ਛੱਡਣੀਆਂ ਸੀ ਜਿਹੜੇ ਹਿਸਾਬ ਨਾਲ ਅੱਗ ਦਾ ਸੇਕ ਹੁੰਦਾ ਹੈਗਾ। ਹੁਣ 10 ਟਰਾਲੀਆਂ ਨੂੰ ਅੱਗ ਲੱਗੀ ਹੋਵੇ ਤੂੜੀ ਦੀਆਂ ਨੂੰ, ਸੇਕ ਘੱਟ ਨਹੀਂ ਹੁੰਦਾ। ਉਹ ਸਾਡੇ ਉਹ ਰਹਿ ਗਿਆ ਸਾਡਾ ਪਿੰਡ ਉੱਧਰ, ਉਹ ਸਾਰੀ ਸੜਕ ਤੋਂ ਦੀਂਹਦਾ ਸੀਗਾ ਇੱਥੋਂ ਦੀ ਭਾਂਬੜ ਮੱਚਦੇ। ਪਰਸੋਂ ਚੌਥੇ ਤੁਹਾਨੂੰ ਪਤਾ ਹਨੇਰੀ ਵੀ ਬਹੁਤ ਚੱਲੀ ਆ। ਉਹ ਸਾਡਾ ਪਿੰਡ ਰਹਿ ਜਾਂਦਾ, ਆਪਣੀ ਮੋਟਰ ਨਾ ਪਿੰਡੋਂ ਬਾਹਰ ਬਾਹਰ ਆ ਜਾਂਦੀ ਆ ਇਹ। ਚਲੋ ਖੈਰ, ਬਾਕੀ ਜਿਹੜਾ ਕੁਛ ਹੋਣਾ ਸੀ ਹੋ ਗਿਆ, ਤੇ ਆਪਾਂ ਤਾਂ ਪਰਮਾਤਮਾ ਦੇ ਰੰਗਾਂ 'ਚ ਰਹਿਣ ਵਾਲੇ ਬੰਦੇ ਆ, ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣ ਵਾਲੇ। ਤੇ ਜਿੰਨਾ ਟਾਈਮ ਆ ਕੀ ਹੋ ਗਿਆ ਤਾਂ ਗੱਡੀ ਰੁਕੀ ਰੁਕੀ ਰੁਕੀ, ਚੱਲ ਚੱਲ ਚੱਲ। ਬਾਕੀ ਆਇਆ ਕਹਿੰਦੇ ਹੁੰਦੇ ਆ ਨਾ ਵੀ ਜਿੱਥੇ ਪਰਮਾਤਮਾ ਰੱਖੇ ਉੱਥੇ ਖੁਸ਼ੀ-ਖੁਸ਼ੀ ਰਹਿਣਾ ਚਾਹੀਦਾ, ਵੀ ਬਹੁਤੀ ਟੈਨਸ਼ਨ ਲੈਣ ਦੇ ਨਾਲ ਵੀ ਕੁਛ ਨਹੀਂ ਹੁੰਦਾ। ਅਸੀਂ ਤਾਂ ਹਮੇਸ਼ਾ ਰੱਬ ਦੇ ਭਾਣੇ ਦੇ ਵਿੱਚ ਰਹੀਦਾ ਤੇ ਰੱਬ ਨੇ ਵੀ ਹੁਣ ਤੱਕ ਮਿੱਤਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਿਆ ਹੋਇਆ, ਕਿਸੇ ਚੀਜ਼ ਦੀ ਕਮੀ ਨਹੀਂ। ਬਾਕੀ ਸਾਡਾ ਪਿੰਡ ਬਹੁਤ ਵਧੀਆ ਹੈਗਾ ਹਨਾ, ਜਿਹੜੇ ਸੱਜਣ ਤੋਂ ਨੁਕਸਾਨ ਹੋਇਆ ਬੰਦੇ ਨੇ ਆਪ ਹੀ ਕਹਿਤਾ, ਕਹਿੰਦਾ ਕੋਈ ਚੱਕਰ ਨਹੀਂ, ਫਿਕਰ ਨਾ ਕਰੋ। ਅੱਧਾ ਪਿੰਡ ਨਾਲ ਆ ਕੇ ਖੜ ਗਿਆ ਆਪਣੇ, ਵੀ ਸਾਡੇ ਘਰੇ ਭਾਈ ਤੂੜੀ ਸੱਟ ਲਓ, ਵੀ ਕੋਈ ਗੱਲ ਨਹੀਂ, ਅਸੀਂ ਟਰਾਲੀਆਂ ਤੂੜੀ ਦੀਆਂ ਸੱਟ ਦਿੰਨੇ ਆ ਤੁਹਾਡੇ ਹਨਾ। ਤੇ ਐਦੂ ਉੱਤੇ ਹੋਰ ਕੀ ਹੁੰਦਾ ਯਾਰ। ਇਹ ਕਮਾਈ ਆ, ਇਹ ਸਾਡੇ ਘਰਦਿਆਂ ਦੀ ਕਮਾਈ ਆ, ਮੇਰੇ ਪਿਓ ਦੀ ਕਮਾਈ ਆ ਹਨਾ। ਤੇ ਜਿਹਦੀ ਲੋਕ ਇੱਜ਼ਤ ਕਰਦੇ ਆ, ਜੇ ਇੱਜ਼ਤ ਕਰਦੇ ਆ ਫੇਰ ਹੀ ਹੁੰਦਾ। ਬਾਕੀ ਪਿੰਡ ਵੀ ਉਹੀ ਹੁੰਦਾ ਜਿਹੜਾ ਨਾਲ ਖੜੇ ਹਨਾ, ਔਖੇ ਟਾਈਮ ਜਿਹੜੇ ਨਾਲ ਖੜ ਗਏ ਸੱਜਣ ਵੀ ਉਹੀ ਹੁੰਦੇ ਆ। ਤੇ ਬਾਕੀ ਸਾਡੇ ਵਾਲੇ ਸਾਡੇ ਨਾਲ ਖੜੇ ਆ ਭਾਈ, ਤੇ ਇਹ ਗੱਲ ਦਾ ਸਾਨੂੰ ਮਾਣ ਆ। ਤੇ ਸਾਡਾ ਤਾਂ ਸ਼ਰੀਕਾ ਵੀ ਸਾਡੇ ਨਾਲ ਖੜਾ, ਸਾਡੇ ਚਾਚੇ ਤਾਏ। ਕਈ ਕਹਿ ਦਿੰਦੇ ਆ ਵੀ ਸ਼ਰੀਕਾ ਮਾੜਾ ਹੁੰਦਾ, ਵੀ ਚਾਚੇ ਤਾਏ ਨਾਲ ਨਹੀਂ ਖੜਦੇ, ਪਰ ਸਾਡੇ ਤਾਂ ਸਾਡੇ ਨਾਲ ਹਿੱਕ ਡਾਹ ਕੇ ਖੜਦੇ ਆ। ਆਹ ਕੀ ਹੋ ਗਿਆ? ਆਹ ਕਿੱਧਰ ਫਸਾ ਲਈ? ਐਂ ਕਰ ਸੈਂਟੀ, ਸਿੱਧੀ ਕੱਢ ਦੇ ਫਿਰ ਉੱਧਰ ਪਈ ਤੇ ਚਾੜ੍ਹ ਲਾ, ਫਿਰ ਥੱਲੇ ਹੀ ਲਾ ਲਾ। ਆ ਵੀ ਕਰੀਏ ਯਾਰ ਇੱਥੇ ਕੁਛ ਹਨਾ, ਇਹਦਾ ਵੀ ਸਿਸਟਮ ਜਿਹਾ ਬਣਾਈਏ। ਆਹ ਦੇਖ ਲਓ ਤੁਸੀਂ, ਆਹ ਸਾਡੀ ਮੋਟਰ ਆ, ਇਹ ਗੇਟ ਗੂਟ। ਇੱਥੇ ਆਪਣਾ ਫਾਰਮ ਹੁੰਦਾ ਸੀਗਾ ਯਾਰ ਸੂਰਾਂ ਦਾ, ਤੇ ਕੋਈ ਜ਼ਹਿਰ ਪਾ ਗਿਆ ਸੀ ਆਪਣੇ ਸੂਰਾਂ ਨੂੰ ਤੇ ਉਹ ਵਿਚਾਰੇ ਮਰ ਗਏ ਸੀ। ਫਿਰ ਆ ਉਵੇਂ ਹੀ ਆਹ ਬਣਿਆ ਰਹਿ ਗਿਆ ਥਾਂ। ਆਹ ਦੇ ਪਿੱਛੇ ਵੀ ਉਹ ਬਹੁਤ ਆ ਵਧੀਆ ਏ। ਆ ਪਾਥੀਆਂ ਪੂਥੀਆਂ ਪੱਥੀਆਂ ਹੋਈਆਂ ਨੇ, ਆ ਸਾਰਾ ਥਾਂ ਹੀ ਛੱਡਿਆ ਹੋਇਆ। ਹੁਣ ਤਾਂ ਬਸ ਤੂੜੀ ਤਾੜੀ ਸੱਟ ਲਈਦੀ ਆ ਇੱਥੇ, ਪਾਥੀਆਂ ਪੂਥੀਆਂ ਅੰਦਰ ਲਾ ਦਈਦੀਆਂ, ਹੋਰ ਤਾਂ ਕੀ ਆ। ਤੇ ਸੋਚ ਰਹੇ ਸੀ ਇੱਥੇ ਕੁਛ ਬਣਾਈਏ ਯਾਰ ਵਧੀਆ, ਤੇ ਬਾਕੀ ਦੇਖਦੇ ਆ ਕੀ ਬਣਦਾ ਅੱਗੇ।